ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸੇ ਸਿਲਸਿਲੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਜਿਸ ਤਹਿਤ ਭੀਖ ਮੰਗਣ ਵਾਲੇ ਬੱਚਿਆਂ ਦਾ ਡੀਐਨਏ ਟੈਸਟ ਕਰਵਾਇਆ ਜਾ ਸਕੇਗਾ। ਇਸੇ ਦੇ ਤਹਿਤ ਦੱਸ ਦਈਏ ਕਿ ਸਰਕਾਰ ਦਾ ਮਕਸਦ ਕੇਵਲ ਇੰਨਾ ਹੈ ਕਿ ਪਤਾ ਲੱਗ ਸਕੇ ਕਿ ਇਹ ਜੋ ਬੱਚੇ ਭੀਖ ਮੰਗ ਰਹੇ ਹਨ, ਇਹ ਉਹਨਾਂ ਦੇ ਮਾਤਾ-ਪਿਤਾ ਹਨ ਵੀ ਜਾਂ ਇਹਨਾਂ ਦੇ ਕੋਲੋਂ ਇਹਨਾਂ ਨੂੰ ਅਗਵਾ ਕਰਕੇ ਭੀਖ ਜੋ ਹੈ ਉਹ ਮੰਗਵਾਈ ਜਾ ਰਹੀ ਹੈ। ਤਾਂ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਜਿਸ ਤਹਿਤ ਭੀਖ ਮੰਗਣ ਵਾਲੇ ਬੱਚਿਆਂ ਦਾ ਡੀਐਨਏ ਟੈਸਟ ਜੋ ਹੈ ਉਹ ਕਰਵਾਇਆ ਜਾ ਰਿਹਾ ਹੈ। ਲੁਧਿਆਣਾ ਤੋਂ ਸਾਡੇ ਵੀ Reporter Varun Sagar ਨੇ ਇੱਕ ਖਾਸ ਰਿਪੋਰਟ ਕੀਤੀ ਹੈ, ਆਓ ਵੇਖਦੇ ਹਾਂ ਰਿਪੋਰਟ।
ਸ਼ਹਿਰ ਲੁਧਿਆਣਾ ਦੇ ਭਾਈਵਾਲਾ ਚੌਂਕ ਦੇ ਵਿੱਚ ਅਸੀਂ ਮੌਜੂਦ ਹਾਂ। ਜੇ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਜਦੋਂ ਗੱਡੀ ਇੱਥੇ ਰੁਕਦੀ ਹੁੰਦੀ ਸੀ ਤੇ ਨਾਲ ਦੀ ਨਾਲ ਲੋਕ ਬੜੇ ਪਰੇਸ਼ਾਨ ਹੋ ਜਾਂਦੇ ਸੀ, ਭਿਖਾਰੀਆਂ ਦਾ ਝੁੰਡ ਉਹਨਾਂ ਨੂੰ ਘੇਰ ਲੈਂਦਾ ਸੀਗਾ। ਇੱਕ ਤਾਜ਼ੀ ਤਸਵੀਰ ਤੁਹਾਨੂੰ ਦਿਖਾ ਦਿੰਦਾ ਲੁਧਿਆਣਾ ਦੇ ਭਾਈਵਾਲਾ ਚੌਂਕ ਦੀ ਹੀ, ਦੇਖ ਸਕਦੇ ਹੋ ਜਿੱਥੇ ਪਹਿਲੇ ਭਿਖਾਰੀਆਂ ਦਾ ਝੁੰਡ ਹੁੰਦਾ ਸੀਗਾ ਤੇ ਅੱਜ ਤੁਹਾਨੂੰ ਇਹ ਚੌਂਕ ਦੇ ਵਿੱਚ ਇੱਕ ਵੀ ਭਿਖਾਰੀ ਜਿਹੜਾ ਫਿਲਹਾਲ ਨਹੀਂ ਦੇਖਣ ਨੂੰ ਮਿਲ ਰਿਹਾ। ਸੋ ਇਹ ਤਸਵੀਰਾਂ ਲੁਧਿਆਣਾ ਤੋਂ ਤੁਹਾਨੂੰ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਲੁਧਿਆਣਾ ਵਾਸੀ ਇਸ ਮੁਹਿੰਮ ਨੂੰ ਕਿਸ ਤਰ੍ਹਾਂ ਦੇਖਦੇ ਨੇ ਜੋ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ ਕਿ ਭਿਖਾਰੀਆਂ ਦੇ ਡੀਐਨਏ ਟੈਸਟ ਜਿਹੜੇ ਨੇ ਉਹ ਕਰਨੇ ਨੇ, ਤੇ ਡੀਐਨਏ ਟੈਸਟ ਦਾ ਕੀ ਫਾਇਦਾ ਹੋਏਗਾ, ਲੁਧਿਆਣਾ ਵਾਸੀ ਕੀ ਸੋਚਦੇ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਕੇਸ਼ ਅਰੋੜਾ ਹੈ ਜੀ।
ਸਰ, ਭਾਈਵਾਲਾ ਚੌਂਕ ਦੀ ਗੱਲ ਕਰ ਰਹੇ ਹਾਂ ਆਪਾਂ ਲੁਧਿਆਣਾ ਦੇ, ਇੱਥੇ ਦੇ ਪਹਿਲਾਂ ਦੇ ਕੀ ਹਾਲਾਤ ਸੀਗੇ ਤੇ ਅੱਜ ਦੇ ਕੀ ਹਾਲਾਤ ਹੈ, ਪਹਿਲਾਂ ਤਾਂ ਇਹ ਬਾਰੇ ਗੱਲ ਕਰਾਂਗੇ।
ਪਹਿਲੇ ਤਾਂ ਇੱਥੇ ਭਿਖਾਰੀ ਬਹੁਤ ਹੁੰਦੇ ਸੀਗੇ ਜੀ। ਇੱਕ ਕਾਰ ਰੁਕਦੀ ਸੀ, ਉਹਦੇ ਮਗਰ ਚਾਰ ਚਾਰ ਭਿਖਾਰੀ ਲੱਗ ਜਾਂਦੇ ਸੀਗੇ।
ਜੀ।
ਲੇਕਿਨ ਹੁਣ ਕੀ ਹੈਗਾ ਵੀ ਭਿਖਾਰੀ ਨਜ਼ਰ ਨਹੀਂ ਆਉਂਦਾ, ਕਿਉਂਕਿ ਪੰਜਾਬ ਸਰਕਾਰ ਨੇ ਜੋ ਕੀਤਾ ਬਹੁਤ ਹੀ ਵਧੀਆ ਕੀਤਾ।
ਤੇ ਜੇ ਆਪਾਂ ਗੱਲ ਕਰੀਏ ਭਿਖਾਰੀਆਂ ਦੇ ਜਿਹੜੇ ਡੀਐਨਏ ਟੈਸਟ ਨੇ ਉਹ ਕੀਤੇ ਜਾ ਰਹੇ ਨੇ, ਇਸ ਦਾ ਕਿਸ ਤਰ੍ਹਾਂ ਫਾਇਦਾ ਹੋਏਗਾ ਲੋਕਾਂ ਨੂੰ ਤੇ ਲੁਧਿਆਣਾ ਵਾਸੀ ਕਿਸ ਤਰ੍ਹਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਨੇ?
ਬਹੁਤ ਫਾਇਦਾ ਹੋਏਗਾ ਜੀ। ਲੋਕੀ ਧੰਨਵਾਦ ਤੇ ਕਰਦੇ ਹੀ ਨੇ ਜੀ। ਇੱਥੇ ਤਕਰੀਬਨ ਹਰ ਕੋਈ ਇਸ ਤੋਂ ਖੁਸ਼ ਹੈਗਾ। ਡੀਐਨਏ ਟੈਸਟ ਦੇ ਨਾਲ ਇਹ ਹੋਏਗਾ ਜੀ, ਪਤਾ ਨਹੀਂ ਬੱਚਾ ਉਹਦਾ ਹੈਗਾ ਵੇ ਕਿ ਨਹੀਂ ਹੈਗਾ ਵੀ ਚੱਕੇ ਜਾ ਰਹੇ ਨੇ ਬੱਚੇ, ਵੀ ਚੱਕ ਕੇ ਤਾਂ ਨਹੀਂ ਲਿਆਏ ਕਿਤੇ।
ਜੀ। ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਭਿਖਾਰੀ ਮੁਹਿੰਮ ਹੈ, ਜਿਹੜੀ ਭਿਖਾਰੀਆਂ ਦਾ ਗਰੋਹ ਸੀਗਾ, ਉਹਨਾਂ ਦੇ ਡੀਐਨਏ ਟੈਸਟ ਕੀਤੇ ਜਾ ਰਹੇ ਨੇ, ਕਿ ਜਿਹੜੇ ਭਿਖਾਰੀ ਔਰ ਬੱਚਿਆਂ ਦਾ ਕੀ ਰਿਲੇਸ਼ਨ ਹੈ, ਇਸ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਇਹਦੇ ਨਾਲ ਕਿਸ ਤਰ੍ਹਾਂ ਲੁਧਿਆਣਾ ਵਾਸੀਆਂ ਨੂੰ ਫਾਇਦਾ ਹੋਏਗਾ ਜਾਂ ਕੀ ਤੁਹਾਡਾ ਵਿਚਾਰ ਨੇ?
ਨਹੀਂ, ਵਧੀਆ ਡਰਾਈਵ ਹੈ ਇਹ ਅਤੇ ਕਿਤੇ ਵੀ ਚੱਲਦੀ ਤਾਂ ਬਹੁਤ ਵਧੀਆ। ਜੇ ਪੰਜਾਬ ਸਰਕਾਰ ਨੇ ਸ਼ੁਰੂ ਕਰੀ ਤਾਂ ਵਧੀਆ ਗੱਲ ਹੈ। ਇਹਦੇ 'ਚ ਹੈ ਕਿ ਥੋੜ੍ਹਾ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਥੋੜ੍ਹੀ ਮਦਦ ਮਿਲੇਗੀ ਇਹਨਾਂ ਨੂੰ।
ਅੱਗੇ ਜੇ ਤੁਸੀਂ ਰੈੱਡ ਲਾਈਟ ਤੇ ਰੁਕਦੇ ਹੁੰਦੇ ਸੀਗੇ ਤੇ ਤੁਹਾਨੂੰ ਭਿਖਾਰੀ ਦਿਖਦੇ ਹੁੰਦੇ ਸੀਗੇ, ਅੱਜ ਤੁਸੀਂ ਰੁਕੇ ਹੋ ਤੁਹਾਨੂੰ ਦਿਖ ਰਹੇ ਆ?
ਹੂੰ। ਅੱਜ ਹਾਲੇ ਦੇਖਣ ਨੂੰ ਨਹੀਂ ਮਿਲ ਰਹੇ। ਪਹਿਲਾਂ ਤਾਂ ਛੋਟੇ ਬੱਚੇ ਵੱਡੇ ਸਾਰੇ ਹੀ ਮਿਲਦੇ ਸੀ, ਬਟ ਅੱਜ ਨਹੀਂ ਦੇਖਣ ਨੂੰ ਮਿਲ ਰਹੇ।
ਇਹ ਡੀਐਨਏ ਟੈਸਟ ਜਿਹੜੇ ਭਿਖਾਰੀਆਂ ਦੇ ਨੇ, ਤੁਸੀਂ ਮੁਹਿੰਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਡੀ ਐਨ ਏ ਟੈਸਟ ਤੋਂ ਘੱਟੋ ਘੱਟ ਕਲੀਅਰ ਤਾਂ ਹੋਏਗਾ ਵੀ ਬੱਚੇ ਹੈ ਕਿਹਨਾਂ ਦੇ। ਜੇ ਬਾਹਰੋਂ ਫੜੇ ਹੋਏ ਜਾਂ ਬਾਹਰੋਂ ਫੜ ਕੇ ਦੇ ਲਿਆਂਦੇ ਹੋਏ ਆ, ਉਹਦਾ ਤਾਂ ਕਲੀਅਰ ਹੋ ਜਾਏਗਾ ਨਾ ਕਿਸ ਚੀਜ਼ ਦਾ।
ਹੂੰ ਬੱਚਿਆਂ ਨੂੰ ਜਿਹੜਾ ਚੰਗੁਲ ਤੋਂ ਛੁਡਾਉਣ ਦੇ ਲਈ ਪੰਜਾਬ ਸਰਕਾਰ ਨੇ ਭਿਖਾਰੀਆਂ ਦੇ ਡੀਐਨਏ ਟੈਸਟ ਸ਼ੁਰੂ ਕੀਤੇ ਨੇ ਤਾਂ ਕਿ ਪਤਾ ਚੱਲ ਸਕੇ ਕਿ ਜਿਹੜੇ ਬੱਚੇ ਭਿਖਾਰੀ ਲੈ ਕੇ ਘੁੰਮ ਰਹੇ ਨੇ ਉਹਨਾਂ ਦੇ ਹੈ ਜਾਂ ਨਹੀਂ ਹੈ। ਇਹ ਪੰਜਾਬ ਸਰਕਾਰ ਦੀ ਮੁਹਿੰਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਅੱਗੇ ਸਿਗਨਲ ਤੇ ਰੁਕਦੇ ਸੀ, ਭਿਖਾਰੀ ਦਿਖਦੇ ਹੁੰਦੇ ਸੀ, ਅੱਜ ਤੁਹਾਨੂੰ ਦਿਖ ਰਿਹਾ?
ਵਧੀਆ, ਇਹ ਅੱਜ ਕੋਈ ਨਹੀਂ ਦੇਖ ਰਿਹਾ। ਵਧੀਆ ਗੱਲ ਕੀਤੀ ਜੋ ਵੀ ਪੰਜਾਬ ਸਰਕਾਰ ਨੇ ਗੱਲ ਕੀਤੀ ਹੈ, ਕਿਉਂਕਿ ਇਸ ਨਾਲ ਕਾਫੀ ਆਪਾਂ ਜੇ ਆਪਾਂ ਰੋਡ ਵਗੈਰਾ ਤਾਂ ਆਪਾਂ ਦੇਖਦੇ ਹੁੰਦੇ ਹਾਂ, ਕਈ ਵਾਰੀ ਕੀ ਹੁੰਦਾ ਵਿੱਚ ਆ ਜਾਂਦੇ ਨੇ, ਕੋਈ ਜ਼ਬਰਦਸਤੀ ਕਰਦੇ ਹੁੰਦੇ ਬੱਚੇ, ਕੋਈ ਇੱਦਾਂ ਦੇ ਹੁੰਦੇ ਨੇ ਜਿਵੇਂ ਕਈਆਂ ਨੂੰ ਬੋਲਣ ਦੀ ਸੈਂਸ ਵਗੈਰਾ ਕਿ ਨਹੀਂ ਨਹੀਂ ਹੁੰਦੇ, ਆਪਾਂ ਦੇਖਦੇ ਹੁੰਦੇ ਹਾਂ ਆਮ, ਇਹ ਆਮ ਅੱਜ ਕੱਲ੍ਹ ਹਰ ਚੌਂਕ ਦੇ ਵਿੱਚ ਕਿਤੇ ਵੀ ਸਵੇਰੇ ਜਾਂ ਸ਼ਾਮ ਨੂੰ ਜਿੱਥੇ ਮਰਜ਼ੀ ਦੇਖ ਲਓ, ਇਹ ਆਮ ਗੱਲ ਆ।
ਤੇ ਜਿਹੜੇ ਡੀਐਨਏ ਟੈਸਟ ਕੀਤੇ ਜਾ ਰਹੇ ਨੇ, ਇਹਦਾ ਕੀ ਫਾਇਦਾ ਹੋਏਗਾ?
ਇਹ ਇਹਦਾ ਵੀਰੇ ਜਿਵੇਂ ਪਤਾ ਲੱਗ ਜਾਏ, ਹੁਣ ਆਪਾਂ ਕਹਿੰਦੇ ਆਪਾਂ ਕਈ ਹੁਣ ਕਈ ਕਰਦੇ ਹੁੰਦੇ ਨੇ, ਆਪਾਂ ਚਾਈਲਡ ਲੇਬਰ ਵਗੈਰਾ ਹੁੰਦੇ ਨੇ ਕਈ, ਉਹਦੇ ਵਿੱਚ ਕੀ ਕਰਦੇ ਨੇ ਕਿ ਉਹ ਬੰ ਬੱਚੇ ਉਹ ਪੈਸੇ ਨਾਲ ਖਰੀਦ ਲੈਂਦੇ ਨੇ ਉਹਨਾਂ ਨੂੰ, ਫਿਰ ਅੱਗੇ ਕੰਮ 'ਤੇ ਰੱਖ ਲੈਂਦੇ ਜਿਵੇਂ ਦਿਹਾੜੀ ਵਗੈਰਾ 'ਤੇ ਰੱਖ ਲੈਂਦੇ ਨੇ। ਉਹ ਫਿਰ ਬਾਅਦ 'ਚ ਕੋਈ ਕੋਈ ਜਿਵੇਂ ਵੈਰੀਫਿਕੇਸ਼ਨ ਵਗੈਰਾ ਕਹਿੰਦੇ ਕਿ ਜਿਵੇਂ ਸਾਡੇ ਬੱਚੇ ਨੇ ਇੱਦਾਂ ਦਾ ਕਰਕੇ, ਜਿਵੇਂ ਅਸੀਂ ਇਹਨਾਂ ਦੇ ਪੇਰੈਂਟਸ ਆ, ਉਹ ਡੀ ਐਨ ਏ ਟੈਸਟ ਨਾਲ ਪ੍ਰੂਫ ਹੋ ਸਕਦਾ ਕਿ ਇਹਨਾਂ ਦੇ ਪੇਰੈਂਟਸ ਹੈਗੇ ਆ ਵਾਕਿਆ, ਕਿ ਇਹ ਗੱਲ ਝੂਠ ਹੈ ਕਿ ਸੱਚ ਆ।
ਸਰ, ਇਸ ਵਾਰ ਥੋੜ੍ਹਾ ਵਧੀਆ, ਮਤਲਬ ਕਿ ਮਤਲਬ ਬੱਚੇ ਘੱਟ ਦਿਖ ਰਹੇ ਆ। ਇਹ ਵਧੀਆ ਸਟੈਪ ਆ ਸਰਕਾਰ ਦਾ।
ਸੋ ਜਿੰਨੇ ਵੀ ਲੋਕਾਂ ਦੇ ਨਾਲ ਅਸੀਂ ਲੁਧਿਆਣਾ ਦੇ ਵਿੱਚ ਗੱਲਬਾਤ ਕੀਤੀ ਹੈ, ਉਹਨਾਂ ਦਾ ਪੰਜਾਬ ਸਰਕਾਰ ਨੂੰ ਲੈ ਕੇ ਇੱਕੋ ਇੱਕ ਸੁਨੇਹਾ ਹੈ ਕਿ ਬਹੁਤ ਵਧੀਆ ਮੁਹਿੰਮ ਹੈ ਜਿਹੜੀ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ, ਤਾਂ ਕਿ ਜਿਹੜੇ ਭਿਖਾਰੀਆਂ ਦੇ ਡੀਐਨਏ ਟੈਸਟ ਕੀਤੇ ਜਾਣ, ਇਹਦੇ ਨਾਲ ਅਪਰਾਧਿਕ ਗਤੀਵਿਧੀਆਂ ਹੋਣ ਜਾਂ ਦੂਜੇ ਪਾਸੇ ਬਾਲ ਸ਼ੋਸ਼ਣ ਹੋਵੇ ਜਾਂ ਫਿਰ ਭਿਖਾਰੀਆਂ ਦੇ ਜਿਹੜੇ ਡੀਐਨਏ ਟੈਸਟ ਨੇ, ਜਿਹੜਾ ਬੱਚਾ ਉਹ ਨਾਲ ਲੈ ਕੇ ਘੁੰਮਦੇ ਸੀ ਉਹ ਉਹਨਾਂ ਦਾ ਅਸਲ ਬੱਚਾ ਹੈ ਜਾਂ ਫਿਰ ਕਿਤੋਂ ਚੁੱਕਿਆ ਗਿਆ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਰੋਕਥਾਮ ਦੇ ਲਈ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਇਹ ਲੁਧਿਆਣਾ ਵਾਸੀਆਂ ਦਾ ਕਹਿਣਾ ਹੈ। ਧੰਨਵਾਦ।
ਜਿੱਥੇ ਸਰਕਾਰ ਦੇ ਲਏ ਗਏ ਇਸ ਫੈਸਲੇ ਦੀ ਲੋਕਾਂ ਦੇ ਵੱਲੋਂ ਵੀ ਸ਼ਲਾਘਾ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਤਰੀਕੇ ਦੇ ਨਾਲ ਡੀਐਨਏ ਟੈਸਟ ਹੋਣ ਦੇ ਨਾਲ ਇਹ ਪਤਾ ਲੱਗ ਸਕੇਗਾ ਕਿ ਇਹ ਬੱਚੇ ਮਜਬੂਰੀ ਵਜੋਂ ਭੀਖ ਮੰਗ ਰਹੇ ਹਨ ਜਾਂ ਇਹਨਾਂ ਦਾ ਸ਼ੋਸ਼ਣ ਕਰਕੇ, ਇਹਨਾਂ ਨੂੰ ਅਗਵਾ ਕਰਕੇ ਇਹਨਾਂ ਦੇ ਕੋਲੋਂ ਭੀਖ ਜੋ ਹੈ ਉਹ ਮੰਗਵਾਈ ਜਾ ਰਹੀ ਹੈ। ਲੋਕਾਂ ਦੇ ਵੱਲੋਂ ਵੀ ਇਸ ਫੈਸਲੇ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਹੈ, ਜਿਸ ਤਹਿਤ ਲੋਕਾਂ ਨੇ ਵੀ ਉਮੀਦ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਬੱਚਿਆਂ ਦੇ ਨਾਲ ਹੋਣ ਵਾਲੇ ਇਹ ਸ਼ੋਸ਼ਣ ਦੇ ਜੋ ਅਪਰਾਧ ਸੀ, ਇਹਨਾਂ ਦੇ ਵਿੱਚ ਕਮੀ ਆਵੇਗੀ। ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਡੀਐਨਏ ਟੈਸਟ ਦੀਆਂ ਰਿਪੋਰਟਾਂ ਤੋਂ ਬਾਅਦ ਸਾਹਮਣੇ ਆਵੇਗਾ। ਤਾਂ ਹੋਰ ਖਬਰਾਂ ਜਾਣਨ ਦੇ ਲਈ ਤੁਸੀਂ ਜੁੜੇ ਰਹੋ malwa news ਦੇ ਨਾਲ। ਧੰਨਵਾਦ।